ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਸਾਰੇ ਹੀ ਭੈਣਾਂ, ਭਰਾਵਾਂ, ਮਾਤਾਵਾਂ, ਬਜ਼ੁਰਗਾਂ ਦਾ ਇੱਕ ਵਾਰ ਫਿਰ ਤੋਂ ਦਿਲ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ currencypedia Punjab ਵਿੱਚ। ਅਸੀਂ ਫਿਰ ਤੋਂ ਤੁਹਾਡੇ ਲਈ ਜਾਣਕਾਰੀ ਨਾਲ ਭਰੀ ਹੋਈ ਵੀਡੀਓ ਲੈ ਕੇ ਹਾਜ਼ਰ ਹਾਂ, ਜਿਸ ਵਿੱਚ ਮਹਿੰਗੇ ਸਿੱਕਿਆਂ ਦੀਆਂ ਕੀਮਤਾਂ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਆਖਿਰ ਦੇ ਵਿੱਚ ਇੱਕ ਐਸੇ ਸਿੱਕੇ ਬਾਰੇ ਦੀ ਜਾਣਕਾਰੀ ਦੇਵਾਂਗੇ ਜਿਸ ਦੀ ਕੀਮਤ ਅੱਜ ਦੀ ਤਰੀਕ ਦੇ ਵਿੱਚ 3-4 ਲੱਖ ਰੁਪਏ ਤੱਕ ਪਹੁੰਚ ਚੁੱਕੀ ਹੈ। ਤਾਂ ਕੀ ਹੈ ਉਹ 1 ਰੁਪਏ ਦਾ ਸਿੱਕਾ, ਕਿਸ ਟਕਸਾਲ ਦੁਆਰਾ ਬਣਾਇਆ ਗਿਆ, ਤੇ ਤੁਹਾਨੂੰ ਅੱਗੇ ਦੱਸਾਂਗੇ ਜੀ। ਤੇ ਸਭ ਤੋਂ ਪਹਿਲਾਂ ਜੋ ਤੁਹਾਡੇ ਸਾਹਮਣੇ ਸਕਰੀਨ ਤੇ ਸਿੱਕਾ ਦਿਖ ਰਿਹਾ, ਇਹ ਸਿੱਕਾ 1984 ਵਿੱਚ ਹੈਦਰਾਬਾਦ ਮਿੰਟ ਦੁਆਰਾ ਕਾਪਰ ਨਿਕਲ ਦੇ ਵਿੱਚ ਬਣਾਇਆ ਗਿਆ ਸੀ। ਇਹ ਸਿੱਕਾ ਅੱਜ ਦੀ ਤਰੀਕ 'ਚ ਰੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦਾ। ਇਸ ਸਿੱਕੇ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ 500 ਤੋਂ ਲੈ ਕੇ 1200 ਰੁਪਏ ਤੱਕ ਤੁਹਾਨੂੰ ਇਹ ਸਿੱਕਾ ਦੇ ਸਕਦਾ। ਇਹ ਸਿੱਕਾ ਤੁਹਾਨੂੰ ਆਪਣੇ ਘਰਾਂ 'ਚੋਂ ਆਮ ਹੀ ਕਲੈਕਸ਼ਨ ਦੇ ਵਿੱਚੋਂ ਅੱਜ ਵੀ ਮਿਲ ਸਕਦਾ ਹੈ। ਇਹ ਸਿੱਕਾ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਸਿੱਕਾ ਸੰਨ 1988 'ਚ ਹੈਦਰਾਬਾਦ ਮਿੰਟ ਦੁਆਰਾ ਬਣਾਇਆ ਗਿਆ ਸੀ। ਇਸ ਸਿੱਕੇ ਦਾ ਜੋ ਧਾਤੂ ਸੀ ਉਹ ਕਾਪਰ ਨਿਕਲ ਸੀ ਤੇ ਇਹ ਸਿੱਕਾ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦਾ। ਇਸ ਸਿੱਕੇ ਦੀ ਜੇ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇਹ ਸਿੱਕਾ ਤੁਹਾਨੂੰ 200 ਤੋਂ 800 ਰੁਪਏ ਤੱਕ ਇੱਕ ਸਿੱਕਾ ਦਿਲਾ ਸਕਦਾ। ਇਹ ਸਿੱਕਾ ਤੁਹਾਨੂੰ ਆਪਣੇ ਅੱਜ ਵੀ ਆਮ ਚੱਲਣ 'ਚੋਂ ਮਿਲ ਸਕਦਾ ਹੈ। ਇਹ ਸਿੱਕਾ ਜੋ ਹੈ 1988 ਦਾ ਨੋਇਡਾ ਮਿੰਟ ਵੀ ਤੇ 1988 ਹੈਦਰਾਬਾਦ ਵੀ, ਦੋਨੋਂ ਸਿੱਕੇ ਜੋ ਹੈ ਸਕੇਅਰ ਦੀ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦੇ ਆ। ਤੇ ਇਹ ਸਿੱਕੇ ਨੂੰ ਵੀ ਤੁਸੀਂ ਕਲੈਕਟ ਕਰ ਸਕਦੇ ਹੋ ਆਪਣੇ ਕਲੈਕਸ਼ਨ ਵਾਸਤੇ, ਕਿਉਂਕਿ ਆਉਣ ਵਾਲੇ ਟਾਈਮ 'ਚ ਇਹਨਾਂ ਦੀਆਂ ਜੋ ਕੀਮਤਾਂ ਉਹ ਵੀ ਕਾਫੀ ਵੱਧ ਜਾਣੀਆਂ। ਤੇ ਵੈਸੇ ਵੀ ਇਹ ਤੁਹਾਨੂੰ ਸਿੱਕੇ ਜੋ ਹੈ ਆਪਣੇ ਘਰਾਂ 'ਚੋਂ ਅੱਜ ਖਤਮ ਹੁੰਦੇ ਹੀ ਨਜ਼ਰ ਆ ਰਹੇ ਆ। ਇਸ ਵੀਡੀਓ ਦਾ ਅਗਲਾ ਸਿੱਕਾ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਸਿੱਕਾ ਸੰਨ 1999 ਵਿੱਚ ਨੋਇਡਾ ਮਿੰਟ ਦੁਆਰਾ ਜਾਰੀ ਕੀਤਾ ਗਿਆ ਸਿੱਕਾ ਹੈ, ਜੋ ਕਾਪਰ ਨਿਕਲ ਦੀ ਧਾਤੂ ਵਿੱਚ ਜਾਰੀ ਕੀਤਾ ਗਿਆ ਸੀ। ਇਹ ਸਿੱਕਾ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦਾ।
ਇਸ ਸਿੱਕੇ ਦੀ ਜੇ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇਸ ਸਿੱਕੇ ਦੀ ਕੀਮਤ ਤੁਹਾਨੂੰ 100 ਤੋਂ ਲੈ ਕੇ 300 ਰੁਪਏ ਤੱਕ ਮਿਲ ਸਕਦੀ ਹੈ। ਇਹ ਸਿੱਕੇ ਆਮ ਹੀ ਸਾਨੂੰ ਆਪਣੇ ਘਰਾਂ ਦੇ ਵਿੱਚੋਂ, ਚੱਲਣ ਦੇ ਵਿੱਚੋਂ ਮਿਲ ਜਾਂਦੇ ਆ। ਇਸ ਲਈ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਸਿੱਕਿਆਂ ਨੂੰ ਤੁਸੀਂ ਇਕੱਠਾ ਕਰਕੇ ਆਪਣੇ ਕਲੈਕਸ਼ਨ ਦੇ ਵਿੱਚ ਰੱਖੋ, ਤਾਂ ਕਿ ਕਿਉਂਕਿ ਅੱਜ ਇਹ ਸਿੱਕਾ ਤੁਹਾਨੂੰ 1 ਰੁਪਏ ਦੀ ਕੀਮਤ 'ਚ ਹੀ ਤੁਹਾਨੂੰ ਆਮ ਚੱਲਣ 'ਚੋਂ ਮਿਲ ਰਿਹਾ, ਪਰ ਇਸ ਦੀ ਜੋ ਕੀਮਤ ਹੈ, ਅਸਲ ਕੀਮਤ ਅੱਜ ਬਾਜ਼ਾਰ ਦੇ ਵਿੱਚ 100 ਤੋਂ ਲੈ ਕੇ 300 ਰੁਪਏ ਤੱਕ ਚੱਲ ਰਹੀ ਹੈ। ਸੋ ਆਉਣ ਵਾਲੇ ਸਮੇਂ ਵਿੱਚ ਇਹ ਸਿੱਕੇ ਦੀਆਂ ਜੋ ਕੀਮਤਾਂ ਹਜ਼ਾਰਾਂ ਰੁਪਏ ਕ੍ਰੋਸ ਕਰ ਜਾਣਗੀਆਂ। 1990 ਨੋਇਡਾ ਮਿੰਟ 1 ਰੁਪਏ ਦਾ ਸਿੱਕਾ ਜੋ ਤੁਸੀਂ ਆਪਣੀ ਸਕਰੀਨ 'ਤੇ ਦੇਖ ਰਹੇ ਹੋ, ਇਹ ਸੰਨ 1990 ਵਿੱਚ ਨੋਇਡਾ ਮਿੰਟ ਦੁਆਰਾ ਕਾਪਰ ਨਿਕਲ ਦੀ ਧਾਤੂ ਵਿੱਚ ਬਣਾਇਆ ਗਿਆ ਸੀ। ਇਹ ਸਿੱਕਾ ਅੱਜ ਸਕੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦਾ। ਇਸ ਸਿੱਕੇ ਦੀ ਜੇ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇਸ ਦੀ ਕੀਮਤ 100 ਰੁਪਏ ਤੋਂ ਲੈ ਕੇ 300 ਰੁਪਏ ਤੱਕ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲ ਸਕਦੀ ਹੈ। ਆਰਾਮ ਨਾਲ ਤੁਸੀਂ ਇਹਨੂੰ 100 ਰੁਪਏ, 200 ਰੁਪਏ, 300 ਰੁਪਏ ਤੱਕ ਸੇਲ ਕਰ ਸਕਦੇ ਹੋ। ਇਹ ਸਿੱਕੇ ਵੀ ਅੱਜ ਲੋਕਾਂ ਦੇ ਘਰਾਂ ਵਿੱਚ ਦੇਖਣ ਨੂੰ ਆਸਾਨੀ ਨਾਲ ਮਿਲ ਸਕਦੇ ਆ, ਪਰ ਸਾਨੂੰ ਅੱਜ ਇਹਨਾਂ ਸਿੱਕਿਆਂ ਨੂੰ ਇਕੱਠੇ ਕਰਕੇ ਰੱਖਣ ਦੀ ਜ਼ਰੂਰਤ ਹੈ, ਕਿਉਂਕਿ ਕੁਝ ਸਮੇਂ ਬਾਅਦ ਇਹਨਾਂ ਸਿੱਕਿਆਂ ਦੀਆਂ ਜੋ ਕੀਮਤਾਂ ਹੈ ਉਹ ਵੀ ਕਾਫੀ ਜ਼ਿਆਦਾ ਵੱਧ ਜਾਣਗੀਆਂ। ਇਹਨਾਂ ਕੀਮਤਾਂ ਦੇ ਵਿੱਚ ਤੁਹਾਨੂੰ ਇਹ ਸਿੱਕਾ 2024 ਤੋਂ ਬਾਅਦ ਨਹੀਂ ਮਿਲੂਗਾ। ਇਸ ਵੀਡੀਓ ਦਾ ਆਖਰੀ ਤੇ ਰਿਪਬਲਿਕ ਇੰਡੀਆ ਦਾ 1 ਰੁਪਏ ਦਾ ਸਭ ਤੋਂ ਮਹਿੰਗਾ ਸਿੱਕਾ, 1 ਰੁਪਏ ਦਾ ਹੀ ਨਹੀਂ, ਜੇ ਰਿਪਬਲਿਕ ਇੰਡੀਆ ਦੇ ਸਿੱਕਿਆਂ ਦੀ ਗੱਲ ਕੀਤੀ ਜਾਵੇ ਤਾਂ ਰਿਪਬਲਿਕ ਇੰਡੀਆ ਦੇ ਜਿੰਨੇ ਵੀ 1950 ਤੋਂ ਲੈ ਕੇ 2024 ਤੱਕ ਦੇ ਸਿੱਕੇ ਬਣੇ ਆ, ਸਭ ਤੋਂ ਮਹਿੰਗਾ ਸਿੱਕਾ ਜੋ ਆਮ ਚੱਲਣ ਦਾ ਸਿੱਕਾ ਹੈ, ਉਹ ਇਹ ਸਿੱਕਾ ਜੋ ਤੁਹਾਨੂੰ ਸਕਰੀਨ 'ਤੇ ਦਿਖਾਇਆ ਜਾ ਰਿਹਾ। ਇਹ ਸਿੱਕਾ ਸੰਨ 1983 ਵਿੱਚ ਹੈਦਰਾਬਾਦ ਮਿੰਟ ਦੁਆਰਾ ਜਾਰੀ ਕੀਤਾ ਗਿਆ ਸਿੱਕਾ ਹੈ। ਇਹ ਸਿੱਕਾ ਕਾਪਰ ਨਿਕਲ ਦੀ ਧਾਤੂ ਵਿੱਚ ਬਣਾਇਆ ਗਿਆ ਸੀ। ਇਹ ਸਿੱਕਾ ਅੱਜ ਐਕਸਟ੍ਰੀਮਲੀ ਰੇਅਰ ਸਿੱਕਿਆਂ ਦੀ ਸ਼੍ਰੇਣੀ 'ਚ ਆਉਂਦਾ। ਜੇ ਸਿੱਕੇ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇਸ ਸਿੱਕੇ ਦੀ ਕੀਮਤ 1 ਲੱਖ ਤੋਂ ਲੈ ਕੇ 3-4 ਲੱਖ ਰੁਪਏ ਤੱਕ ਪਹੁੰਚ ਚੁੱਕੀ ਹੈ। ਇਹ ਸਿੱਕਾ ਤੁਹਾਨੂੰ ਬਹੁਤ ਹੀ ਬਹੁਤ ਹੀ ਮੁਸ਼ਕਲ ਹੈ ਕਿ ਆਮ ਚੱਲਣ ਦੇ ਵਿੱਚੋਂ ਮਿਲ ਸਕੇ, ਪਰ ਮੇਰਾ ਵੀਡੀਓ ਵਿੱਚ ਤੁਹਾਨੂੰ ਦੱਸਣ ਦਾ ਮਕਸਦ ਇਹੀ ਹੈ ਕਿ ਕੁਝ ਲੋਕਾਂ ਨੇ ਪੁਰਾਣੇ ਸਿੱਕਿਆਂ ਨੂੰ ਆਪਣੇ ਘਰਾਂ ਦੇ ਵਿੱਚ ਇਕੱਠੇ ਕਰਕੇ ਰੱਖਿਆ ਹੁੰਦਾ, ਪਰ ਉਹਨਾਂ ਨੂੰ ਸਿੱਕਿਆਂ ਦੇ ਜੋ ਅਸਲ ਰੇਟ ਆ ਉਹ ਪਤਾ ਨਹੀਂ ਹੁੰਦੇ।
ਤਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਜੇ ਕਿਸੇ ਨੇ ਇਸ ਤਰ੍ਹਾਂ ਦੇ ਸਿੱਕੇ ਇਕੱਠੇ ਕਰਕੇ ਰੱਖੇ ਆ ਜਾਂ ਪਹਿਲਾਂ ਤੋਂ ਤੁਹਾਡੇ ਘਰ ਵਿੱਚ ਪਏ ਆ, ਤਾਂ ਤੁਸੀਂ ਪੱਕਾ 1983 ਨੋਇਡਾ, ਸੌਰੀ, ਹੈਦਰਾਬਾਦ ਮਿੰਟ ਜ਼ਰੂਰ ਤਲਾਸ਼ ਕਰਨਾ ਹੈ। ਹੈਦਰਾਬਾਦ ਮਿੰਟ ਦੀ ਨਿਸ਼ਾਨੀ ਤੁਹਾਨੂੰ ਪਹਿਲਾਂ ਦੱਸੀ ਹੈ। ਹੈਦਰਾਬਾਦ ਮਿੰਟ ਦੀ ਨਿਸ਼ਾਨੀ ਹੈ ਸੰਨ ਦੇ ਥੱਲੇ ਸਟਾਰ ਦਾ ਨਿਸ਼ਾਨ, ਯਾਨੀ ਕਿ ਤਾਰੇ ਦਾ ਨਿਸ਼ਾਨ। ਜੇ ਤੁਹਾਡੇ ਕੋਲ ਇਹ ਸਿੱਕਾ ਹੈ ਤਾਂ ਤੁਸੀਂ ਲੱਖਪਤੀ ਬਣ ਸਕਦੇ ਹੋ। ਤੇ ਸਾਡੀ ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਸੇ ਵੀ ਸਿੱਕੇ ਦੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ। ਮਿੰਟ ਮਾਰਕ ਦੀ ਜਾਣਕਾਰੀ ਜੇ ਕਿਸੇ ਮੇਰੇ ਵੀਰ ਭਰਾ ਨੂੰ ਨਹੀਂ ਹੈ, ਤਾਂ ਸਾਡੀ ਜੋ ਸਭ ਤੋਂ ਪਹਿਲਾਂ ਵੀਡੀਓ ਆਈ ਹੈ, ਉਸ ਦੇ ਤੁਸੀਂ ਜਾ ਕੇ ਵੀਡੀਓ ਦੇ ਵਿੱਚ ਮਿੰਟ ਬਾਰੇ ਜਾਣਕਾਰੀ ਲੈ ਸਕਦੇ ਹੋ। ਅਸੀਂ ਤੁਹਾਡੇ ਵਾਸਤੇ ਇਸੇ ਤਰ੍ਹਾਂ ਜਾਣਕਾਰੀ ਨਾਲ ਭਰੀਆਂ ਵੀਡੀਓ ਬਣਾਉਂਦੇ ਰਵਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।